ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੋ ਪਿਆਰਿਓ, ਸੱਚੇ ਪਾਤਸ਼ਾਹ ਗੁਰੂ ਮਹਾਰਾਜ ਦਸੇ ਪਾਤਸ਼ਾਹੀਆਂ ਕੀਤੇ ਜ਼ਿਆਦੇ ਖੁਸ਼ ਹੁੰਦੇ ਨੇ? ਗੁਰੂ ਘਰ ਦੇ ਵਿੱਚ ਪ੍ਰੇਮਾ ਭਗਤੀ ਹੈ ਜਿਹੜੀ, ਉਹ ਸ੍ਰੇਸ਼ਟ ਮੰਨੀ ਗਈ ਹੈ, ਮੁੱਖ ਮੰਨੀ ਗਈ ਹੈ, ਵਿਸ਼ੇਸ਼ ਮੰਨੀ ਗਈ ਹੈ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿੱਥੇ ਪ੍ਰੇਮ ਹੋਵੇ, ਪ੍ਰੇਮ ਤੋਂ ਬਿਨਾ ਜਪ ਤਪ ਨੇ ਜਿਹੜੇ ਇਹ ਵੀ ਖਾਲੀ ਰਹਿ ਜਾਂਦੇ ਨੇ। ਸੋ ਇਹਨਾਂ ਨਾਲ ਕਰਮ ਤਾਂ ਬਣਦਾ ਜਪ ਤਪ ਦੇ ਨਾਲ, ਪਰ ਜੇ ਪ੍ਰੇਮ ਨਾ ਹੋਵੇ, ਪ੍ਰੇਮ ਐਸੀ ਚੀਜ਼ ਹੈ, ਜਪ ਤਪ ਤੇ ਪ੍ਰੇਮ ਦਾ ਕੀ ਫਰਕ ਹੈ? ਜਪ ਤਪ ਦੇ ਵਿੱਚ ਕੁਝ ਸਮਾਂ ਹੁੰਦਾ ਵੀ ਇੰਨਾ ਚਿਰ ਕਰਨਾ ਹੈ, ਜੇ ਕਿਸੇ ਦੀ ਭਾਵਨਾ ਨਾ ਪੂਰੀ ਹੋਏ ਬੰਦਾ ਛੱਡ ਦਿੰਦਾ ਵੀ ਕੁਛ ਨਹੀਂ ਹੈਗਾ ਇਹਦੇ ਵਿੱਚ। ਪਰ ਪ੍ਰੇਮ ਹੈ ਜਿਹੜੇ, ਪ੍ਰੇਮ ਦੇ ਵਿੱਚ ਸਾਰਾ ਜੀਵਨ ਹੀ ਜਪ ਤਪ ਬਣ ਜਾਂਦਾ ਹੈ। ਇਸ ਕਰਕੇ ਪ੍ਰੇਮਾ ਭਗਤੀ ਕਦੇ ਛੋਟਾ ਨਹੀਂ ਕਰਦੀ। ਪ੍ਰੇਮਾ ਭਗਤੀ ਵਿੱਚ ਸਹਿ ਸਮਾਧ ਲੱਗੀ ਰਹਿੰਦੀ ਹੈ ਬਸ। ਜਿਵੇਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੂੰ ਲੋਕ ਯਾਦ ਕਰਦੇ ਨੇ ਵੀ ਤੇਰਾਂ ਤੇਰਾਂ ਤੋਲਿਆ, ਤੇਰਾਂ ਤੇਰਾਂ ਤੋਲਿਆ। ਲਗਭਗ ਨੱਬੇ ਪਰਸੈਂਟ ਲੋਕਾਂ ਨੂੰ, ਸੰਗਤਾਂ ਨੂੰ ਪਤਾ ਨਹੀਂ ਵੀ ਤੇਰਾਂ ਤੇਰਾਂ ਕੀ ਹੈ। ਜਦੋਂ ਮਹਾਰਾਜ ਮੋਦੀ ਖਾਨੇ ਵਿੱਚ ਸੌਦਾ ਤੋਲਦੇ ਹੁੰਦੇ ਨਾ, ਸੰਗਤਾਂ ਲੋਕ ਸੌਦਾ ਲੈਣ ਆਉਂਦੇ, ਉਹ ਤੋਲ ਤੋਲ ਕੇ ਦੇਣਾ ਪੈਂਦਾ ਸੀ ਤੱਕੜੀ ਵਿੱਚ। ਮਹਾਰਾਜ ਉਹ ਪੱਲੜੇ ਭਰ ਭਰ ਪਾਈ ਜਾਂਦੇ ਤੱਕੜੀ ਦੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ। ਜਦੋਂ ਬਾਰਾਂ ਤੇ ਬਾਅਦ ਤੇਰਾਂ ਆਉਂਦਾ, ਜਦੋਂ ਤੇਰਾਂ ਆਉਂਦਾ ਨਾ, ਤੇਰਾਂ, ਸੱਚੇ ਪਾਤਸ਼ਾਹ ਮਹਾਰਾਜ ਦੀ ਸਮਾਧੀ ਲੱਗ ਜਾਂਦੀ। ਬਾਰਾਂ ਤੇ ਸਮਾਧੀ ਨਹੀਂ ਲੱਗਦੀ, ਨੌ ਤੇ ਸਮਾਧੀ ਨਹੀਂ ਲੱਗੀ, ਦਸ ਤੇ ਨਹੀਂ ਲੱਗੀ, ਗਿਆਰਾਂ ਤੇ ਨਹੀਂ ਲੱਗੀ, ਤੇਰਾਂ ਤੇ ਕਿਉਂ ਲੱਗਦੀ? ਚੌਦਾਂ ਤੋਂ ਪਹਿਲਾਂ ਕਿਉਂ ਰੁਕੇ? ਤੇਰਾਂ ਦਾ ਜਦੋਂ ਮਹਾਰਾਜ ਤੇਰਾਂ ਕਹਿੰਦੇ ਨਾ, ਤੇਰਾਂ ਦਾ ਮਤਲਬ ਇਹ ਹੋ ਜਾਂਦਾ ਵੀ ਤੇਰਾਂ, ਵੀ ਮੈਂ ਤੇਰਾਂ, ਤੂੰ ਮੇਰਾ ਮੈਂ ਤੇਰਾਂ, ਵੀ ਮੈਂ ਬਾਰਾਂ ਤੇਰਾਂ। ਮਹਾਰਾਜ ਨੂੰ ਇਉਂ ਹੋ ਜਾਂਦਾ ਗੁਰੂ ਨਾਨਕ ਪਾਤਸ਼ਾਹ ਨੂੰ ਵੀ ਮੈਂ ਅਕਾਲ ਪੁਰਖ ਨੂੰ ਕਹਿਤਾ ਵੀ ਤੇਰਾਂ, ਵੀ ਮੈਂ ਤੇਰਾਂ ਹਾਂ। ਇਸ ਕਰਕੇ ਉਹਦੀ ਮਹਾਰਾਜ ਦੀ ਸਮਾਧੀ ਲੱਗ ਜਾਂਦੀ, ਤੇਰਾਂ ਤੇਰਾਂ ਤੋਲਿਆ। ਸੋ ਇਸ ਤਰ੍ਹਾਂ ਕਰਕੇ ਪ੍ਰੇਮਾ ਭਗਤੀ ਇਹ ਹੁੰਦੀ ਹੈ, ਸਹਿ ਸਮਾਧ ਲੱਗ ਜਾਂਦੀ ਹੈ। ਜਪ ਤਪ ਵੀ ਕਰਨਾ ਚਾਹੀਦਾ, ਪਰ ਪ੍ਰੇਮਾ ਭਗਤੀ ਜ਼ਰੂਰ ਹੋਣੀ ਚਾਹੀਦੀ ਹੈ ਵਿੱਚ ਸੱਚੇ ਪਾਤਸ਼ਾਹ। ਜਪ ਤਪ ਦੇ ਨਾਲ ਸਰੀਰ ਦੀ ਸਾਧਨਾ ਹੁੰਦੀ ਹੈ, ਮਨ ਦੀ ਸਾਧਨਾ ਹੁੰਦੀ ਹੈ, ਤੇ ਫਿਰ ਉਸੇ ਤੋਂ ਪ੍ਰੇਮ ਬਣਦਾ। ਪਰ ਮੁੱਖ ਪ੍ਰੇਮ ਰੱਖਣਾ ਚਾਹੀਦਾ ਮਹਾਰਾਜ ਵੀ ਆਪਦੇ ਸਰੀਰ ਦੀ ਔਰ ਮਨ ਦੀ ਸਾਧਨਾ ਵਾਸਤੇ ਮੈਂ ਜਪ ਤਪ ਕਰ ਰਿਹਾ, ਪਰ ਸੱਚੇ ਪਾਤਸ਼ਾਹ ਮਹਾਰਾਜ ਇਹਦੇ ਪਿੱਛੇ ਤੇਰਾ ਹੱਥ ਹੈ, ਮੈਂ ਤੈਨੂੰ ਪਾਉਣਾ ਹੈ, ਤੈਥੋਂ ਹੀ ਸਾਰੇ ਕਾਰਜ ਕਰਵਾਉਣੇ ਨੇ ਅਕਾਲ ਪੁਰਖ ਮਹਾਰਾਜ ਗੁਰੂ ਜੀਓ।
ਸੋ ਜੇ ਹਿੰਡ ਕਰੇ ਉਹ ਫਿਰ ਇੱਕ ਨੌਕਰ ਵਾਲਾ ਤੇ ਮਾਲਕ ਵਾਲਾ ਕੰਮ ਬਣ ਜਾਂਦਾ ਹੈ। ਨੌਕਰ ਹੁੰਦਾ ਕਿ ਸਾਲ ਛੇ ਮਹੀਨੇ ਲਾ ਕੇ ਚਲਿਆ ਜਾਂਦਾ, ਮੁੜ ਕੇ ਮਾਲਕ ਨੂੰ ਯਾਦ ਨਹੀਂ ਕਰਦਾ। ਪਰ ਪ੍ਰੇਮਾ ਭਗਤੀ ਦੇ ਵਿੱਚ ਨਿਰਾ ਸਮਰਪਿਤ ਹੁੰਦਾ, ਸਮਰਪਣ ਹੋ ਜਾਂਦਾ ਬੰਦਾ। ਸੋ ਆਪਾਂ ਜਦੋਂ ਭਾਈ ਹੇਮਾ ਜੀ ਹੋਏ ਨੇ, ਹੇਮਾ ਜੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਦੇ ਭਗਤ, ਪਿਆਰੇ ਗੁਰਸਿੱਖ, ਉਹ ਅੱਠੋਂ ਪਹਿਰ ਨਾਲੇ ਆਪਦਾ ਕੰਮ ਧੰਦਾ ਕਰਦਾ, ਬਹੁਤ ਗਰੀਬ ਸੀ, ਇਹਦੇ ਵਰਗੀ ਦੀ ਛੰਨ ਪਾਈ ਹੋਈ ਸੀ, ਆਪਦੀ ਕੁੱਲੀ ਵਿੱਚ ਰਹਿੰਦਾ, ਪਰ ਦਿਨ ਰਾਤ ਮਿਹਨਤ ਕਰਦਾ, ਮਜ਼ਦੂਰੀ ਕਰਦਾ, ਪਰ ਗੁਰੂ ਅਰਜਨ ਦੇਵ ਮਹਾਰਾਜ ਨੂੰ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਇੰਨਾ ਪਿਆਰ ਕਰਦਾ, ਇੰਨਾ ਪਿਆਰ ਕਰਦਾ, ਅੱਖਾਂ ਵਿੱਚੋਂ ਹੰਝੂ ਚੱਲਦੇ ਰਹਿੰਦੇ। ਜਿਹੜਾ ਕੁਛ ਦੇਖ ਸਾਰੇ ਪਾਸੇ ਜਿੱਧਰ ਵੀ ਦੇਖਾਂ ਮੈਨੂੰ ਤੂੰ ਦਿਸਦਾ, ਹਰ ਪਾਸੇ ਮੈਨੂੰ ਤੇਰਾ ਮੂੰਹ ਦਿਖਦਾ। ਉਹ ਗੱਲ ਵਾਂਗੂ ਸੱਚੇ ਪਾਤਸ਼ਾਹ ਮਹਾਰਾਜ ਨੂੰ ਯਾਦ ਕਰਦੇ ਰਹਿੰਦੇ। ਜਦੋਂ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਗਏ, ਸੰਗਤ ਗੁਰਸਿੱਖ ਨਾਲ ਸੀ, ਮਹਾਰਾਜ ਕਹਿਣ ਲੱਗੇ ਵੀ ਭਾਈ ਇੱਥੇ ਇੱਕ ਪਿਆਰਾ ਰਹਿੰਦਾ, ਉਹਦੇ ਚੱਲੀਏ। ਜਦੋਂ ਗਏ ਮਹਾਰਾਜ, ਕੱਖਾਂ ਦੀ ਕੁੱਲੀ ਗਰੀਬੀ ਦਾਵਾ, ਜੇ ਮਹਾਰਾਜ ਪਾਤਸ਼ਾਹ ਮਹਾਰਾਜ ਗਰੀਬੀ ਗਦਾ ਹਮਾਰੀ, ਜਦੋਂ ਦੇਖਿਆ ਵੀ ਆਹਾ ਹਾ ਹਾ ਕਿੰਨਾ ਪਿਆਰਾ ਗੁਰਸਿੱਖ ਹੈ, ਐਨ ਆਪਦਾ ਸਭ ਕੁਝ ਢੇਰੀ ਕਰੀ ਬੈਠੇ ਗੁਰੂ ਨਾਨਕ ਦੇ ਪਿਆਰ ਵਿੱਚ, ਗੁਰੂਆਂ ਦੇ ਪਿਆਰ ਵਿੱਚ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਜਾ ਕੇ ਨਾ ਉਹਨੂੰ ਗਲ ਨਾਲ ਲਾਇਆ, ਉਹ ਉਹਦੀਆਂ ਅੱਖਾਂ ਵਿੱਚੋਂ ਹੰਝੂ ਨਾ ਠੱਲੇ ਗਏ, ਬਰਾਗ ਬਰਾਗ, ਉਹ ਪ੍ਰੇਮ ਹੁੰਦਾ ਸਹਿ ਸਮਾ। ਤੇ ਮਹਾਰਾਜ ਨੇ ਉਹਦੀ ਕੁੱਲੀ ਵਿੱਚ ਬੈਠ ਕੇ, ਉਹਦੀ ਝੌਂਪੜੀ ਵਿੱਚ ਬੈਠ ਕੇ ਪ੍ਰਸ਼ਾਦਾ ਛਕਿਆ ਸੱਚੇ ਪਾਤਸ਼ਾਹ ਮਹਾਰਾਜ ਨੇ। ਕਿਉਂ? ਪ੍ਰੇਮਾ ਭਗਤੀ ਸਭ ਤੋਂ ਵੱਡੀ ਹੈ। ਨਾ ਕੋਈ ਜਪ ਤਪ ਕਰਿਆ ਬਹੁਤਾ, ਬਸ ਅੱਠੋਂ ਪਹਿਰ ਹੇ ਗੁਰੂ ਅਰਜਨ ਦੇਵ ਜੀ, ਹੇ ਗੁਰੂ ਅਰਜਨ ਦੇਵ ਜੀ। ਜਦੋਂ ਬਿਮਾਰ ਬੰਦਾ ਟਸਕਾਰੇ ਮਾਰਦਾ, ਟਸਕਾਰੇ ਮਾਰਨਾ, ਹੁੰਗਰਾਂ ਮਾਰਨੀਆਂ ਵੀ ਹਾਂ ਹਾਂ ਹਾਏ ਹਾਏ, ਲੋਕ ਤਾਂ ਦੁਖੀ ਹੋ ਕੇ ਐਂ ਕਰਦੇ ਨੇ, ਪਰ ਗੁਰੂ ਕੇ ਪਿਆਰੇ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਉਹ ਹਾਏ ਹਾਏ ਨਹੀਂ ਕਰਦੇ। ਪਾਪੀ ਕਰਮ ਕਾਮ ਦੇ ਕਰਦੇ ਹਾਏ ਹਾਏ, ਨਾਨਕ ਜਿਉ ਮਥਨ ਮਧਾਣੀਆਂ ਤੋਂ ਮਥੇ ਧਰਮ ਰਾਏ। ਕਹਿੰਦੇ ਹਾਏ ਹਾਏ ਤਾਂ ਪਾਪੀ ਲੋਕ ਕਰਦੇ ਨੇ, ਪਰ ਗੁਰੂ ਕੇ ਪਿਆਰੇ ਜਿੱਥੇ ਹਾਏ ਹਾਏ ਕਰਨੀ ਹੁੰਦੀ ਉੱਥੇ ਵਾਹਿਗੁਰੂ ਵਾਹਿਗੁਰੂ ਕਰਦੇ ਨੇ। ਉਹ ਗੁਰੂ ਅਰਜਨ ਦੇਵ ਮਹਾਰਾਜ ਦਾ ਪਿਆਰ ਕਰਦਾ ਸੀਗਾ, ਨਾਮ ਜਪਦਾ ਸੀ, ਤੇ ਕੁੱਲੀ ਵਿੱਚ ਬੈਠ ਕੇ ਸੱਚੇ ਪਾਤਸ਼ਾਹ ਮਹਾਰਾਜ ਨੇ ਪ੍ਰੇਮਾ ਭਗਤੀ ਉਹਦੀ ਮਨਜ਼ੂਰ ਕੀਤੀ, ਆਪ ਚੱਲ ਕੇ ਗਏ ਔਰ ਅੱਠੋਂ ਪਹਿਰ ਵਾਹਿਗੁਰੂ ਵਾਹਿਗੁਰੂ ਦੀ ਆਵਾਜ਼ ਕਰਦੇ ਰਹਿੰਦੇ ਸੀ। ਭਾਈ ਹੇਮਾ ਜੀ ਮਹਾਰਾਜ ਨੇ ਉੱਥੇ ਸ਼ਬਦ ਉਚਾਰਿਆ। ਹੇਮਾ ਜੀ ਕਹਿਣ ਲੱਗੇ, ਮਹਾਰਾਜ ਆਪ ਨੂੰ ਬਿਠਾਉਣ ਦੀ ਮੇਰੇ ਕੋਲ ਕੋਈ ਜਗ੍ਹਾ ਨਹੀਂ, ਕਿਰਪਾ ਕਰਕੇ ਮੇਰੀ ਕੁੱਲੀ ਵਿੱਚ ਹੀ ਇੱਥੇ ਬੈਠ ਕੇ ਰੰਗ ਭਾਗ ਲਾਓ। ਸੋ ਮੈਂ ਮਜਬੂਰ ਹਾਂ, ਆਪ ਨੂੰ ਸੋਹਣੇ ਸਥਾਨ ਤੇ ਨਹੀਂ ਬਿਠਾਇਆ ਗਿਆ। ਗੁਰੂ ਮਹਾਰਾਜ ਕਹਿੰਦੇ ਕੋਈ ਨਹੀਂ ਪੁੱਤਰ, ਕੋਈ ਨਹੀਂ ਪਿਆਰੇ, ਵੀ ਤੇਰੀ ਕੁੱਲੀ ਹੀ ਸਭ ਤੋਂ ਵੱਡੀ ਮਹਿਲਾਂ ਤੋਂ ਉੱਚੀ ਹੈ, ਵੱਡੀ ਹੈ। ਕਿਉਂਕਿ ਸੱਚੇ ਪਾਤਸ਼ਾਹ ਮਹਾਰਾਜ ਨੇ ਕੁੱਲੀ ਦਾ, ਉਹਦੀ ਗਰੀਬੀ ਦਾ, ਉਹਦੀ ਮਨ ਦੀ ਸ਼ੁੱਧਤਾ ਦਾ, ਮਨ ਦੀ ਭਾਵਨਾ ਦਾ ਸਤਿਕਾਰ ਕੀਤਾ। ਮਹਾਰਾਜ ਨੇ ਪ੍ਰੇਮਾ ਭਗਤੀ ਮਨਜ਼ੂਰ ਕੀਤੀ। ਭਲੀ ਸੁਹਾਵੀ ਛਾਪਰੀ ਜਾ ਮੈਂ ਹਰ ਗੁਣ ਅਗਾਏ, ਕਿਤ ਹੀ ਕਾਮਨਾ ਧੌਲ ਹਰ ਜਿਤ ਹਰ ਬਿਸਰਾਏ। ਕਹਿੰਦੇ ਭਾਈ ਤੇਰੀ ਛੱਪਰੀ ਹੈ ਜਿਹੜੀ, ਤੇਰੀ ਕੁੱਲੀ ਹੈ, ਝੌਂਪੜੀ ਹੈ, ਉਹ ਬਹੁਤ ਧੰਨਤਾ ਦੇ ਯੋਗ ਹੈ, ਭਲੀ ਹੈ।
ਜਿਹਦੇ ਵਿੱਚ ਤੂੰ ਬੈਠ ਕੇ ਹਰੀ ਦੇ ਗੁਣ ਗਾਉਣਾ ਤੇ ਕਿਤੇ ਕੰਮ ਨਾ ਧੌਲ। ਵੱਡੇ ਵੱਡੇ ਜਿਹੜੇ ਉੱਚੇ ਚਵਾਰੇ ਨੇ, ਮੰਜ਼ਿਲਾਂ ਨੇ, ਕੋਠੀਆਂ ਨੇ, ਸਾਨੂੰ ਸੋਹਣੀਆਂ ਨਹੀਂ ਲੱਗਦੀਆਂ, ਕਿਉਂਕਿ ਉੱਥੇ ਪ੍ਰਮਾਤਮਾ ਹੀ ਨਹੀਂ ਯਾਦ ਹੈਗਾ, ਵਾਹਿਗੁਰੂ ਯਾਦ ਨਹੀਂ। ਮੈਨੂੰ ਨਹੀਂ ਮਹਿਲ ਮਨਾਰੇ ਉੱਚੇ, ਮੈਨੂੰ ਤਾਂ ਉਹ ਸੋਹਣੇ ਲੱਗਦੇ ਨੇ ਜਿੱਥੇ ਮੇਰੇ ਪਿਆਰੇ ਬੈਠ ਕੇ ਵਾਹਿਗੁਰੂ ਜਪਦੇ ਨੇ, ਸਿਮਰਨ ਕਰਦੇ ਨੇ। ਦੇਖੋ ਰਾਮਚੰਦਰ ਜੀ ਦਾ ਇਤਿਹਾਸ ਦੇਖ ਲਓ, ਕ੍ਰਿਸ਼ਨ ਜੀ ਦਾ ਦੇਖ ਲਓ, ਗੁਰੂਆਂ ਦਾ ਦੇਖ ਲਓ, ਉਹਨਾਂ ਜਿੱਥੇ ਪ੍ਰੇਮਾ ਭਗਤੀ ਹੈ ਉੱਥੇ ਮਹਾਰਾਜ ਜ਼ਰੂਰ ਗਏ ਨੇ, ਕਿਉਂਕਿ ਜਿਹੜੇ ਮਹਾਂਪੁਰਸ਼ ਹੁੰਦੇ ਨੇ ਧਰਮਾਂ ਤੋਂ ਉੱਚੇ ਹੁੰਦੇ ਨੇ। ਇਸ ਕਰਕੇ ਜਦੋਂ ਵੀ ਤੁਸੀਂ ਕਿਸੇ ਦਾ ਇਤਿਹਾਸ ਪੜ੍ਹੋਗੇ, ਉਹਨਾਂ ਨੇ ਗਰੀਬਾਂ ਨੂੰ ਨਵਾਜਿਆ। ਕਦੇ ਇਹ ਨਾ ਸੋਚਿਆ ਕਰੋ ਮੈਂ ਦਿਹਾੜੀ ਕਰਦਾ, ਮੈਂ ਮਜ਼ਦੂਰੀ ਕਰਦਾ। ਜੇ ਤੁਹਾਡੇ ਹੱਥ ਵਿੱਚ ਕਹੀ ਹੈ, ਮਜ਼ਦੂਰੀ ਕਰਦੇ ਹੋ, ਜਾਂ ਤੁਸੀਂ ਉੱਚੇ ਵੀ ਹੋ, ਬਹੁਤ ਅਮੀਰ ਵੀ ਹੋ, ਤਾਂ ਜਾਣੀ ਕਿ ਆਪਣੇ ਆਪ ਕੋ ਜਾਣਾ ਨੀਚਾ ਸੋਈ ਗਣੀਐ ਸਭ ਤੋਂ ਉੱਚਾ। ਆਪਣੇ ਆਪ ਨੂੰ ਨੀਵਾਂ ਜਾਣ ਕੇ ਮਹਾਰਾਜ ਇਹ ਕਾਰਾਂ ਕੋਠੀਆਂ ਤੇਰੀਆਂ ਨੇ ਨੇ ਮੈਂ ਤਾਂ ਕੀਟ ਪਤੰਗਾ, ਮੈਂ ਤਾਂ ਕੀੜਾ ਮਹਾਰਾਜ। ਕਹੋ ਨਾਨਕ ਹਮ ਨੀਚ ਕਰਮਾ, ਸ਼ਰਨ ਪਰੇ ਕੀ ਰਾਖੋ ਸਰਮਾ। ਇਸ ਕਰਕੇ ਜੇ ਤੁਹਾਡੇ ਕੋਲ ਅਮੀਰੀ ਵੀ ਹੈ ਤਾਂ ਵੀ ਤੁਸੀਂ ਜਾਣੀ ਕਿ ਨੀਵਾਂ ਸਮਝੋ, ਤਾਂ ਮਹਾਰਾਜ ਤੁਹਾਨੂੰ ਉੱਚਾ ਸਮਝਣਗੇ। ਗੁਰੂ ਅੰਮ੍ਰਿਤਸਰ ਸਾਹਿਬ ਵਿਖੇ ਗੁਰੂ ਦੀ ਮਰਿਆਦਾ ਕੀ ਹੈ? ਜੇ ਤੂੰ ਭਾਈ ਜਹਾਜ਼ ਚੋਂ ਉਤਰੇ ਆ ਬਾਹਰਲੇ ਦੇਸ਼ਾਂ ਵਿੱਚੋਂ ਆ ਕੇ, ਤਾਂ ਜੋੜੇ ਸਾਫ਼ ਕਰ ਲੈ। ਤੂੰ ਜੋੜਿਆਂ ਵਿੱਚ ਬੈਠ ਕੇ ਆਪਦੇ ਆਪ ਨੂੰ ਕਹਿ ਕਿ ਮੈਂ ਸੰਗਤਾਂ ਦੇ ਜੋੜਿਆਂ ਦੇ ਬਰਾਬਰ ਹਾਂ। ਇਹ ਨਿਮਰਤਾ ਸਾਨੂੰ ਦਿਖਾਈ ਹੈ। ਤੁਸੀਂ ਦੇਖੋਗੇ ਜਦੋਂ ਬਾਹਰੋਂ ਸ਼ਹਿਰ ਵਿੱਚ ਆਓਗੇ, ਜਦੋਂ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਵਿੱਚ ਆਓਗੇ ਗੁਰੂ ਗੁਰੂ ਘਰ ਦੇ ਵਿੱਚ, ਤਾਂ ਉੱਥੇ ਨੀਵਾਂ ਗੁਰੂ ਘਰ ਦਾ ਸਥਾਨ ਹੈ ਜਿਹੜਾ। ਕਿਉਂ ਬੰਦਿਆ ਤੂੰ ਆਪਦੀ ਹਉਮੈ ਵਿੱਚ ਉਤਰ ਕੇ ਨੀਵਾਂ ਹੋਣ ਸਿੱਖ। ਇਸ ਕਰਕੇ ਹਰ ਇੱਕ ਚੀਜ਼ ਦਾ ਕੋਈ ਨਾ ਕੋਈ ਸਾਨੂੰ ਸੰਕੇਤ ਮਿਲਦਾ ਹੈ। ਸੱਚੇ ਪਾਤਸ਼ਾਹ ਮਹਾਰਾਜ ਗਰੀਬੀ ਨੂੰ ਪਿਆਰ ਕਰਨ ਨਾਲ ਜਪ ਤਪ ਵੀ ਕਰੋ, ਪਰ ਉਹਦੇ ਵਿੱਚ ਪ੍ਰੇਮਾ ਭਗਤੀ ਜ਼ਰੂਰ ਰੱਖੋ। ਵਾਹਿਗੁਰੂ ਜੀ ਕਾ ਖਾਲਸਾ ਪਿਆਰਿਓ, ਵਾਹਿਗੁਰੂ ਜੀ ਕੀ ਫਤਿਹ।